ਸਾਡੇ ਮਾਨਜੋਗ ਸੀਐਮ ਸਾਹਿਬ ਵੱਲੋਂ ਜਿਹੜਾ ਸਪੈਸ਼ਲ ਟੈਰਰਿਸਟ ਔਰ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਪੰਜ ਦੋਸ਼ੀ ਇਸ ਚ ਗ੍ਰਿਫਤਾਰ ਕੀਤੇ ਗਏ ਔਰ ਬਹੁਤ ਵੱਡੀ ਇੱਕ ਟਾਰਗੇਟ ਕਿਲਿੰਗ ਤੇ ਉਹ ਪਲਾਨ ਕਰ ਰਹੇ ਸੀਗੇ ਔਰ ਉਸ ਦੇ ਮੁਤਾਬਕ ਏਰੀਏ ਦੇ ਵਿੱਚ ਉਹ ਜਿਹੜੀ ਉਹਦੀ ਰੋਕਥਾਮ ਹੋਈ ਹੈ ਅਵਰਟ ਹੋਈ ਹੈ ਇਹ ਸਾਰਾ ਟੈਰਰਿਸਟ ਨੈਟਵਰਕ ਜਿਹੜਾ ਹੈਗਾ ਰੱਡਾ ਹਰੀਕਾ ਸੱਤਾ ਨਸ਼ਾਰਾ ਉਹਨਾਂ ਨੇ ਅੱਗੇ ਇਹਨਾਂ ਦੇ ਫੋਰਨ ਹੈਂਡਲਰਸ ਨਾਲ ਜਿਹੜੀ ਟਾਈ ਅਪ ਕਰਾਇਆ ਪਰ ਪੰਜ ਦੋਸ਼ੀਆਂ 'ਚ ਫੜੇ ਗਏ ਨੇ ਕਰਨਦੀਪ ਇਹ ਸ੍ਰਿਆਲੀ ਦਾ ਤਰਨਤਾਰਨ ਦਾ ਔਰ ਪਹਿਲਾਂ ਵੀ ਇਹਦੇ ਖਿਲਾਫ ਇੱਕ ਹੀਰੋਇਨ ਦਾ ਮਕਦਮਾ ਹੈ ਤੇ ਆਰਮਜ਼ ਐਕਟ ਦਾ ਮਕਦਮਾ ਹੈ ਔਰ ਇਹਦੇ ਨਾਲ ਜਿਹੜੇ ਬੰਦੇ ਸੀਗੇ ਗੁਰਸੇਵਕ ਅਰਸ਼ਦੀਪ ਅਮਰਤਪਾਲ ਤੇ ਇੱਕ ਜਿਹੜਾ ਜੂਵినਾਈਲ ਹੈ ਉਹ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਐਡਵਿਨ ਪੁਲਿਸ ਨੇ ਪਹਿਲਾਂ ਇੱਕ ਗ੍ਰਿਫਤਾਰ ਕੀਤੇ ਗੁਰਸੇਵਕ ਅਰਸ਼ਦੀਪ ਤੇ ਅਬਰਤਪਾਲ ਤੇ ਨਾਲ ਉਹਨਾਂ ਦੇ ਜੁਵਿਨਾਈ ਇਹਨਾਂ ਤੋਂ ਕਾਰਤੂਸ ਬਰਾਮਦ ਹੋਏ ਜਿਹੜੇ ਇਹ ਦੇਣ ਆ ਰਹੇ ਸੀ ਕਰਨਦੀਪ ਨੂੰ ਔਰ ਉਹਦੇ ਚ ਜਿਹੜੀ ਟੋਟਲ ਰਿਕਵਰੀ ਹੈ ਉਹ ਇੱਕ ਗਲੌਕ ਪਿਸਟਲ ਹੈ ਜਿਹੜਾ ਇਹ ਤੋਂ ਕਰਨਦੀਪ ਤੋਂ ਬਰਾਮਦ ਹੋਇਆ 13 ਲਾਈਵ ਕਾਟਰੇਜ ਨੇ ਤੇ ਦੋ ਐਮਟੀ ਸ਼ੈਲ ਨੇ ਏ ਡਿਵੀਜ਼ਨ ਦੀ ਪੁਲਿਸ ਜਦੋਂ ਕਰਨਦੀਪ ਦੀ ਭਾਲ ਕਰਨ ਲੱਗੀ ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਕੋਟ ਖਾਲਸਾ ਏਰੀਆ ਚ ਪੀਐਸ اسلامਾਬਾਦ ਚ ਬੋੜੀ ਸਾਹਿਬ ਗੁਰਦੁਆਰੇ ਦੇ ਕੋਲ ਇੱਕ ਪੱਠਾ ਹੈ ਉੱਥੇ ਪਿੱਛਾ ਕਰਦੇ ਕਰਦੇ ਉੱਥੇ ਪਹੁੰਚੇ ਜਦੋਂ ਇਹਨੂੰ ਪੁਲਿਸ ਅਰੈਸਟ ਕਰਨ ਗਈ ਤੇ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਜਿਹਦੇ ਜਵਾਬੀ ਫਾਇਰ ਚ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਜੋ ਇਹਦੇ ਇੰਜਰਡ ਹੋਇਆ ਹੈ ਇਹਨੂੰ ਹਸਪੀਟਲ ਲਿਜਾਇਆ ਗਿਆ ਜਿੱਥੇ ਇਹਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ ਜੇ ਇਹਨਾਂ ਦੀ ਟੋਟਲ ਜਿਹੜਾ ਓਵਰਆਲ ਵਿਊ ਦੇਖੀਏ ਇਸ ਕੇਸ ਦਾ ਉਹ ਇਹ ਹੈ ਕਿ ਬਹੁਤ ਛੋਟੇ ਲਾਲਚਾਂ ਪਿੱਛੇ ਇਹ ਬੱਚੇ ਜਿਹੜੇ ਆ ਔਰ ਛੋਟੀ ਉਮਰ ਦੇ ਬੱਚੇ ਸਾਰੇ ਬੱਚੇ ਜਿਹੜੇ ਤਰਨਤਾਰਨ ਡਿਸਟ੍ਰਿਕਟ ਦੇ ਹੈਗੇ ਔਰ ਮੇਲ ਮੁਲਜ਼ਮ ਜਿਹੜਾ ਕਰਨਦੀਪ ਹੈ ਇਹਨੂੰ ਕਲੌਕ ਪਿਸਟਲ ਸੀ ਇਹਦੇ ਕੋਲ ਕਾਰਤੂਸੇ ਤਿੰਨ ਬੰਦੇ ਦੇਣ ਆਏ ਇਹਨਾਂ ਨੂੰ ਲੱਗ ਭੇਜਿਆ ਗਿਆ ਔਰ ਇਹਦੇ ਚ ਕੱਟਆਊਟ ਬਹੁਤ ਰੱਖੇਗੇ ਕਿ ਜਿਵੇਂ ਇੱਕ ਨੂੰ ਦੂਜੇ ਦਾ ਨਹੀਂ ਪਤਾ ਇੱਕ ਨੂੰ ਪਿਸਟਲ ਹੈ ਦੂਜਾ ਕਾਰਟੂਸਨ ਦੇ ਦੇ ਕੇ ਗਏ ਸੀ ਕਿ ਉਹਨਾਂ ਤੋਂ ਕੁਝ ਬਰਾਮਦਗੀਆਂ ਉਦੋਂ ਹੋਈਆਂ ਬਾਕੀ ਉਹ ਉਹਨੇ ਹੋਰਨੋਂ ਦੇਕੇ ਤੇ ਉਹ ਕਿਲਿੰਗ ਕਰਾਉਣੀ ਸੀ ਤੇ ਇਸ ਕਰਕੇ ਇਹਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਟਰਰ ਮੋਡਿਊਲ ਕਹਿ ਸਕਦੇ ਆ ਤੇ ਜਿਸ ਨਾਲ ਕੇ ਟਾਰਗੇਟ ਕਿਲਿੰਗ ਅਵਰਟ ਹੋਈ ਹੈ ਸੋ ਇਹਦੇ ਚ ਡੀਸੀਪੀ ਸਾਡੇ ਰਵਿੰਦਰਪਾਲ ਜੀ ਸ਼ੀਤਲ ਜੀ ਸਾਡੇ ਏਸੀਪੀ ਜਸਰੂਪ ਬਾਟ ਮੈਡਮ ਏ ਡਿਵੀਜ਼ਨ ਐਸਐਚਓ ਅਮਨ ਔਰ ਜਿਹੜੇ ਕੋਟ ਖਾਲਸਾ ਇੰਚਾਰ ਗੁਰਜੀਤ ਔਰ ਗੁਰਜਿੰਦਰ ਜਿਹੜੇ ਬਸਟੈਂਡ ਇੰਚਾਰ ਨੇ ਸਾਰੀ ਟੀਮ ਨੇ ਬੜਾ ਅੱਛਾ ਰੋਲ ਪਲੇ ਕੀਤਾ ਔਰ ਇਹਦੇ ਚ ਅੱਗੇ ਅਸੀਂ ਫਰਦਰ ਇੱਥੇ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਹੈਂਡਲਰ ਸਾਹਮਣੇ ਆਏ ਆ ਔਰ ਗਰੁੱਪ ਸਾਨੂੰ ਕਲੀਅਰ ਹੋ ਗਿਆ ਇਹਦੀ ਜਿਹੜੀ ਅੱਗੇ ਹੋਰ ਫਰਦਰ ਤਫ਼ਤੀਸ਼ ਕੀਤੀ ਜਾ ਰਹੀ ਹੈ ਔਰ ਕਰਨਦੀਪ ਤੋਂ ਹੋਰ ਵੀ ਡਿਟੇਲ ਵਿੱਚ ਕੁਝ-ਕਿਝ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਕੀ ਟਾਰਗੇਟ ਦਿੱਤਾ ਸੀ ਕੀ ਕਰਨਾ ਸੀਗਾ ਔਰ ਅੱਗੇ ਵਾਸਤੇ ਕੀ ਪਲਾਨਿੰਗ ਸੀਗੀ ਸਾਰੇ ਗਰੁੱਪ ਦੀ ਉਹਦੇ ਉੱਤੇ ਤਫ਼ਤੀਸ਼ ਚੱਲੀ ਕਿਨੇ ਹਰਕੇ ਵਾਲੋ ਉਹਨਾਂ ਨੂੰ ਅੱਗੇ ਤੱਕ ਹਾਇਰ ਕੀਤਾ ਗਿਆ ਸੀ ਉਹਨਾਂ ਦੁਆਰਾ ਜੋ ਗਰੁੱਪ ਨਾਲ ਜੁੜੇ ਹੋਏ ਸੀ ਸੱਤਾਂ ਨੂੰ ਸ਼ਹਿਰਾ ਤੇ ਉਹ ਦੋਨੇ ਇਕੱਠੇ ਨੇ ਉਹ ਕਿਉਂਕਿ ਲਿਸਟਡ ਟੈਰਿਸਟ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਅੱਗੇ ਕੁਝ ਹੋਰ ਹੈਂਡਲ ਲਾਏ ਸੀਗੇ ਫੋਰਨ ਕੰਟਰੀਜ਼ 'ਚ ਉਹ ਇਹਨਾਂ ਨੂੰ ਕੰਟਰੋਲ ਕਰਕੇ ਤੇ ਟਾਰਗੇਟਸ ਦੇ ਰਹੇ ਸੀ ਹਾਂਜੀ ਕਰਨਦੀਪ ਦੇ ਖਲਾ ਪਹਿਲਾ ਪਰਚਾ ਦਰਜ ਆ ਜੀ ਸ੍ਰਾਲੀ ਦੇ ਵਿੱਚ ਆਬਜੈਕਟ ਦਾ ਤੇ ਹੀਰੋਨ ਵੀ ਰਿਕਵਰ ਹੋਈ ਸੀ ਸਰ ਇਹਨਾਂ ਦੇ ਇਥੇ ਟਾਰਗੇਟ ਦੇ ਵਿੱਚ ਕੋਈ ਗੈਂਗਸਟਰ ਸੀ ਇਹ ਕੋਈ ਦੇਖੋ ਬੇਸਿਕਲੀ ਇਹ ਉਹ ਅਜੇ ਨਹੀਂ ਅਸੀਂ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਅਸੀਂ ਲੱਗੇ ਹੋਏ ਆ ਕਿਉਂਕਿ ਟਾਰਗੇਟਸ ਮੈਂ ਕਹੂੰਗਾ ਕਿ ਨਹੀਂ ਹੈ ਟਾਰਗੇਟਸ ਨਾਲ ਉਹ ਸਾਈਨ ਕੀਤੇ ਜਾ ਰਹੇ ਸੀ ਔਰ ਪੈਸੇ ਵੀ ਜਿਹੜਾ ਮੇਨ ਲਾਲਚ ਉਹੀ ਜਿਹੜੇ ਕੇਸ ਹੁੰਦਾ ਉਸੇ ਤੇ ਇਹਨਾਂ ਨੂੰ ਘੁਮਰਾਹ ਕੀਤਾ ਗਿਆ ਸੀ ਸਰ ਜੇ ਦੋਸ਼ੀ ਪੜਿਆ ਪੰਜ ਆਪਸੀ ਇਹਦਾ ਕਿਸਾ ਲਿੰਕ ਸੇ ਨਹੀਂ ਲਿੰਕ ਕਟ ਆਊਟ ਮੈਂ ਤੁਹਾਨੂੰ ਦੱਸਿਆ ਨਾ ਰੱਖੇ ਗਏ ਆ ਜਿਨ੍ਹਾਂ ਕੋ ਆਰਮਜ਼ ਮਿਨੀਸ਼ਨ ਸੀ ਉਹ ਲਾਕ ਗਰੁੱਪ ਐ ਉਹਨਾਂ ਨੇ ਤਾਂ ਆ ਕੇ ਸਮਾਨ ਦੇ ਦੇਣਾ ਸੀ ਕਾਰਤੂਸਾਂ ਦਾ ਉਸਤਾਨ ਇੱਕ ਬੰਦੇ ਕੋ ਪਹਿਲਾਂ ਹੀ ਸੀ ਜਿਹਨੇ ਉਹ ਐਗਜ਼ੀਕਿਊਟ ਕਰਨਾ ਸੀ ਕਰਨਦੀਪ ਕਿੰਨੀਆਂ ਗੋਲੀਆਂ ਚਲਾਈਆਂ ਦੋ ਅੱਜ ਸਰ ਹੋਈ ਕਿਹਾ ਕੀ 18 19 ਸਾਲ ਦੇ ਬੱਚੇ ਨੌਜਵਾਨ ਸੀਗੇ ਸਰ ਲੱਗਦਾ ਕਿ ਨੌਜਵਾਨ ਪੀੜੀ ਲਗਾਤਾਰ ਖਰਾਬ ਹੁੰਦੀ ਜਾ ਰਹੀ ਆ ਦੇਖੋ ਮੈਂ ਤਾਂ ਹਰ ਵਾਰੀ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਅਪੀਲ ਕਰਦਾ ਸਾਰੇ ਸਮਾਜ ਨੂੰ ਅਪੀਲ ਕਰਦਾ ਪੇਰੈਂਟਸ ਨੂੰ ਵੀ ਕਰਦਾ ਇਹ ਬੱਚੇ ਛੋਟੇ ਲਾਲਚ ਪਿੱਛੇ ਘੁਮਰਾਹ ਹੋ ਜਾਂਦੇ ਆਂ ਔਰ ਬਾਅਦ ਚ ਕੋਈ ਉਹਨਾਂ ਦੀ ਬਾਤ ਨਹੀਂ ਪੁੱਛਦਾ ਜਿੱਲਾ ਚ ਉਹ ਲੈਂਡ ਅਪ ਕਰ ਜਾਂਦੇ ਆਂ ਤੇ ਸਾਰੀ ਜ਼ਿੰਦਗੀ ਦਾ ਕੈਰੀਅਰ ਖਰਾਬ ਹੋ ਜਾਂਦਾ ਸੋ ਉਹਨਾਂ ਨੂੰ ਇਸ ਗੱਲ ਤੋਂ ਬਚਣਾ ਚਾਹੀਦਾ ਹੈ ਮਿਹਨਤ ਕਰਨ ਆਪਣੀ ਮਿਹਨਤ ਦੀ ਕਮਾਈ ਚ ਹੀ ਬਰਕਤ ਹੈ ਠੀਕ ਹੈ ਥੈਂਕ ਯੂ